ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤਰਨਜੀਤ ਕੌਰ ਘੁੰਮਣ, ਹਾਜ਼ਰ ਹਾਂ ਜੀ ਲੈ ਕੇ ਖਬਰ ਟੋਰਾਂਟੋ ਸਟੂਡੀਓ ਤੋਂ। ਕੈਨੇਡਾ ਦੇ ਵਿੱਚ ਗੱਡੀਆਂ ਚੋਰੀ ਹੋਣ ਦੇ ਸਿਲਸਿਲੇ ਲਗਾਤਾਰ ਜਾਰੀ ਨੇ। ਅਜਿਹੇ ਦੇ ਵਿੱਚ G T A ਦੀ ਗੱਲ ਕੀਤੀ ਜਾਵੇ ਤਾਂ ਕੋਈ ਸਮਾਂ ਸੀ ਜਦੋਂ ਸੈਡਾਨ ਕਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਤਾਂ ਹੁਣ S U V ਚੋਰਾਂ ਦੇ ਨਿਸ਼ਾਨੇ ਤੇ ਨੇ। ਹੁਣ ਚੋਰਾਂ ਨੂੰ ਛੋਟੀਆਂ-ਮੋਟੀਆਂ ਕਾਰਾਂ ਪਸੰਦ ਨਹੀਂ ਆ ਰਹੀਆਂ, ਬਲਕਿ ਇਸ ਵਕਤ ਸਿੱਧਾ ਹੱਥ ਵੱਡੀਆਂ ਤੇ ਮਹਿੰਗੀਆਂ ਕਾਰਾਂ ਨੂੰ ਪਾਇਆ ਜਾ ਰਿਹਾ ਹੈ, ਉਹ ਵੀ ਹਾਈਟੈਕ ਕਾਰਾਂ, ਜਿਨ੍ਹਾਂ ਦੇ ਬਾਰੇ ਵਿੱਚ ਕੰਪਨੀਆਂ ਕਹਿੰਦੀਆਂ ਨੇ ਕਿ ਇਹਨਾਂ ਨੂੰ ਕਦੇ ਚੋਰੀ ਨਹੀਂ ਕੀਤਾ ਜਾ ਸਕਦਾ, ਪਰ ਚੋਰਾਂ ਦੇ ਅੱਗੇ ਇਹ ਸਾਰੀਆਂ ਟੈਕਨੋਲੋਜੀਜ਼ ਫੇਲ ਨੇ। ਤੁਹਾਨੂੰ ਦੱਸ ਦਈਏ ਕਿ ਅਜਿਹੀ ਹੀ ਇੱਕ ਕੈਨੇਡਾ ਦੀ ਮਹਿੰਗੀ ਕਾਰ ਇੱਕ ਭਾਰਤੀ ਦੇ ਘਰ ਦੇ ਬਾਹਰੋਂ ਚੋਰੀ ਹੋ ਚੁੱਕੀ ਹੈ। ਇਹ ਕਾਰ ਦੇ ਬਾਰੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ। ਜੇਕਰ ਇਸ ਦੇ ਬਾਰੇ ਵਿੱਚ ਕਿਸੇ ਨੂੰ ਵੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਪੀਲ ਪੁਲਿਸ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਕਾਰ Financial Drive and Mississauga Road ਦੇ ਸਥਿਤ ਇਲਾਕੇ ਦੇ ਵਿੱਚੋਂ ਚੋਰੀ ਹੋਈ ਹੈ। ਰਾਤ ਨੂੰ ਦੋ ਤੋਂ ਢਾਈ ਵਜੇ ਦੇ ਕਰੀਬ ਇਹ ਕਾਰ ਚੋਰੀ ਹੋਈ ਹੈ ਤੇ ਕੰਪਨੀ ਦੇ ਵੱਲੋਂ ਇਸ ਵਕਤ ਇਸ ਉੱਤੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਰਿਹਾ। ਇਸ ਕਾਰ ਨੂੰ ਪਹਿਲਾਂ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਵੇਲੇ ਚੋਰ ਨਾਕਾਮ ਹੋ ਗਏ ਸੀ। ਤੇ ਤਾਂ ਦੱਸ ਦਈਏ ਕਿ ਜਿਸ ਕਾਰ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਕਾਰ ਕੈਨੇਡਾ ਵਿੱਚ ਸਿਰਫ ਅਤੇ ਸਿਰਫ ਸੌ ਦੇ ਕਰੀਬ ਕਾਰਾਂ ਨੇ। ਬੀਤੇ ਦਿਨੀ ਬ੍ਰੈਂਪਟਨ ਈਸਟ ਦੇ ਫਾਈਨੈਂਸ਼ੀਅਲ ਡਰਾਈਵ ਅਤੇ ਮਿਸੀਸਾਗਾ ਰੋਡ ਤੇ ਸਥਿਤ ਇੱਕ ਭਾਰਤੀ ਦੇ ਘਰ ਦੇ ਬਾਹਰੋਂ ਉਹਨਾਂ ਦੀ Dodge Ram T R X Launch Edition ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਪਹਿਲਾਂ ਤੁਹਾਨੂੰ ਕਾਰ ਦੇ ਬਾਰੇ ਵਿੱਚ ਥੋੜੀ ਜਾਣਕਾਰੀ ਦੇ ਦਈਏ ਕਿ ਇਹ ਕਾਰ ਪੂਰੇ ਕੈਨੇਡਾ ਵਿੱਚ ਸਿਰਫ ਸੌ ਦੇ ਕਰੀਬ ਹੀ ਹਨ ਅਤੇ ਪੂਰੀ ਦੁਨੀਆ ਵਿੱਚ ਇਸ ਤੇ ਸਿਰਫ ਸੱਤ ਸੌ ਦੋ ਮਾਡਲ ਹੀ ਨੇ। ਯੂਐਸ ਮਾਰਕੀਟ ਵਿੱਚ ਇਸ ਤੇ ਸਿਰਫ ਸੱਤ ਸੌ ਦੋ ਐਡੀਸ਼ਨ ਹੀ ਲਾਂਚ ਹੋਏ ਸੀ। ਇਹ ਕਾਰ ਸਿਰਫ ਇੱਕ ਹੀ ਪੇਂਟ, ਐਨਵਿਲ ਗ੍ਰੇ ਪੇਂਟ ਦੇ ਵਿੱਚ ਆਈ ਹੈ, ਜੋ ਕਿ ਆਮ ਰੈਮ ਐਡੀਸ਼ਨਸ ਦੇ ਵਿੱਚ ਇਹ ਕਲਰ ਦੇਖਣ ਨੂੰ ਨਹੀਂ ਮਿਲਦਾ। ਇਹ one of the most powerful pickup truck ਹੈ। ਸਾਈਜ਼ ਵਿੱਚ ਇਹ ਐਨੀ ਹੈ ਕਿ ਇਸ ਨੂੰ ਸਿੰਗਲ ਡੋਰ ਗੈਰਾਜ ਦੇ ਵਿੱਚ ਪਾਰਕ ਨਹੀਂ ਕੀਤਾ ਜਾ ਸਕਦਾ। ਕਾਰ ਦੇ ਮਾਲਕ ਨੇ ਦੱਸਿਆ ਕਿ ਕਾਰ ਨੂੰ ਚੋਰਾਂ ਵੱਲੋਂ ਰਾਤ ਨੂੰ ਕਰੀਬ ਦੋ ਢਾਈ ਵਜੇ ਦੇ ਕਰੀਬ ਆਪਣਾ ਨਿਸ਼ਾਨਾ ਬਣਾਇਆ ਗਿਆ। ਇਸ ਤੋਂ ਕੁਝ ਦਿਨ ਪਹਿਲਾਂ ਵੀ ਚੋਰਾਂ ਨੇ ਇਸ ਕਾਰ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਉਹ ਅਸਫਲ ਰਹੇ। ਉਹਨਾਂ ਨੇ ਉਸ ਵੇਲੇ ਰੈਮ ਦੀ ਵਿੰਡੋ ਡਰਿਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਉਹਨਾਂ ਦੇ ਸਫਲਤਾ ਹੱਥ ਨਹੀਂ ਲੱਗੀ। ਇਸ ਤੋਂ ਬਾਅਦ ਕਾਰ ਦੇ ਮਾਲਕ ਨੇ ਕੰਪਨੀ ਨੂੰ ਜਾ ਕੇ ਜਦ ਇਸ ਬਾਰੇ ਪੁੱਛਿਆ ਤਾਂ ਕੰਪਨੀ ਨੇ ਭਰੋਸਾ ਦਿਵਾਇਆ ਕਿ ਇਸ ਨੂੰ ਤਾਂ ਚੋਰੀ ਹੀ ਨਹੀਂ ਕੀਤਾ ਜਾ ਸਕਦਾ। ਹਾਈਟੈਕ ਫੀਚਰ ਨਾਲ ਲੈਸ ਕਾਰ ਨੂੰ ਚੋਰੀ ਕਰਨਾ ਚੋਰਾਂ ਦੇ ਵੱਸ ਦੀ ਗੱਲ ਨਹੀਂ। ਪਰ ਕੁਝ ਦਿਨਾਂ ਬਾਅਦ ਹੀ ਚੋਰਾਂ ਦੇ ਸਾਹਮਣੇ ਸਾਰੀ ਟੈਕਨੋਲੋਜੀ ਧਰੀ ਦੀ ਧਰੀ ਰਹਿ ਗਈ। ਚੋਰਾਂ ਨੇ ਰੇਡੀਏਟਰ ਸਾਈਡ ਤੋਂ ਨੋਕ ਯਾਨੀ ਕਿ ਅਡੈਪਟਰ ਬ੍ਰੇਕ ਕੀਤਾ ਅਤੇ ਕਾਰ ਚੋਰੀ ਕਰਕੇ ਲੈ ਗਏ। ਨਾ ਤਾਂ ਕੋਈ ਅਲਾਰਮ ਵੱਜਿਆ ਤੇ ਨਾ ਹੀ ਕੁਝ।
ਕੰਪਨੀ ਨਾਲ ਕਾਰ ਦੇ ਮਾਲਕ ਨੇ ਗੱਲ ਕੀਤੀ ਤਾਂ ਕੰਪਨੀ ਵੀ ਇਸ ਤੋਂ ਬਾਅਦ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੀ। ਸੋ ਜੇਕਰ ਤੁਸੀਂ ਸੋਚਦੇ ਹੋ ਕਿ ਤੁਹਾਡੇ ਕੋਲ ਦੁਨੀਆ ਦੀ ਬਿਹਤਰੀਨ ਕਾਰ ਹੈ ਜਿਸ ਨੂੰ ਕਿ ਚੋਰ ਚੋਰੀ ਨਹੀਂ ਕਰ ਸਕਦੇ, ਤਾਂ ਕੰਪਨੀ ਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਚੋਰਾਂ ਦੇ ਅੱਗੇ ਸਭ ਫੇਲ ਹੈ। ਫਿਲਹਾਲ ਪੁਲਿਸ ਇਸ ਕਾਰ ਦੇ ਨਾਲ-ਨਾਲ ਚੋਰਾਂ ਦੀ ਭਾਲ ਵਿੱਚ ਜੁਟ ਗਈ ਹੈ ਅਤੇ ਆਲੇ ਦੁਆਲੇ ਦੇ CCTV ਕੈਮਰਿਆਂ ਦੇ ਰਾਹੀਂ ਵਧੇਰੇ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। Bureau report, Hamdard news.